ਨਮਸਕਾਰ, ਆਰਸੀਨ ਵੁੱਡਸ ਤੋਂ ਆਸ਼ੀਸ਼ ਮਿੱਤਲ ਅਤੇ ਇਸ ਵੀਡੀਓ ਵਿੱਚ ਅਸੀਂ ਬਾਹਰੀ ਫਰਨੀਚਰ ਨੂੰ ਕਵਰ ਕਰਾਂਗੇ।
ਜੇਕਰ ਤੁਸੀਂ ਆਰਸੀਨ ਬਾਰੇ ਜਾਣਦੇ ਹੋ ਜਾਂ ਤੁਸੀਂ ਸਾਡੇ ਕੈਟਾਲਾਗ ਜਾਂ ਸਾਡੇ ਡਿਜ਼ਾਈਨ ਜਾਂ ਸਾਡੇ ਵੀਡੀਓ ਪਹਿਲਾਂ ਦੇਖੇ ਹਨ।
ਸਾਡੇ ਕੋਲ ਵੱਖ-ਵੱਖ ਫਰਨੀਚਰ ਲਈ YouTube ਤੇ ਦੇ ਕਰੀਬ ਵੀਡੀਓਜ਼ ਹਨ। ਜ਼ਿਆਦਾਤਰ ਸਾਡਾ ਫਰਨੀਚਰ ਬਹੁਤ ਹੀ ਸਜਾਵਟੀ ਪੈਟਰਨਾਂ ਵਾਲਾ ਡਿਜ਼ਾਈਨਰ ਫਰਨੀਚਰ ਅਤੇ ਪ੍ਰੀਮੀਅਮ ਸ਼ਾਹੀ ਫਰਨੀਚਰ ਵਾਲਾ ਅੰਦਰੂਨੀ ਹੈ ਜੋ ਅਸੀਂ ਬਣਾਉਂਦੇ ਹਾਂ ਅਤੇ ਅਸੀਂ ਦੁਨੀਆ ਭਰ ਵਿੱਚ ਡਿਲੀਵਰ ਕਰ ਰਹੇ ਹਾਂ। ਹਾਲਾਂਕਿ ਅਸੀਂ ਬਾਹਰੀ ਫਰਨੀਚਰ ਲਈ ਵੀ ਪੁੱਛਗਿੱਛ ਕਰ ਰਹੇ ਹਾਂ। ਇਸ ਲਈ ਜੇਕਰ ਤੁਸੀਂ ਬਾਹਰੀ ਫਰਨੀਚਰ ਦੀ ਭਾਲ ਕਰ ਰਹੇ ਹੋ ਤਾਂ ਮੈਂ ਤੁਹਾਨੂੰ ਦੱਸ ਦਈਏ ਕਿ ਇੱਥੇ ਬਹੁਤ ਹੀ ਸੀਮਤ ਵਿਕਲਪ ਹਨ, ਕਿਉਂਕਿ ਬਹੁਤ ਮਹਿੰਗਾ ਅਤੇ ਬਹੁਤ ਸਜਾਵਟੀ ਫਰਨੀਚਰ ਹੋਣ ਦਾ ਕਾਰਨ ਆਮ ਤੌਰ ਤੇ ਬਾਹਰ ਨਹੀਂ ਰੱਖਿਆ ਜਾਂਦਾ ਹੈ, ਮਤਲਬ ਕਿ ਇਸ ਨੂੰ ਧੁੱਪ, ਮੀਂਹ, ਨਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਠੰਡਾ ਤਾਪਮਾਨ ਅਤੇ ਗਰਮੀ ਸਭ ਕੁਝ ਅਜਿਹੇ ਖੇਤਰ ਹਨ ਜਿੱਥੇ ਤੁਹਾਡੇ ਕੋਲ ਬਰਫ਼ ਹੈ, ਇਸ ਲਈ ਇਹ ਸਾਰੀਆਂ ਸਥਿਤੀਆਂ ਨਮੀ ਇਹ ਫਰਨੀਚਰ ਨੂੰ ਪ੍ਰਭਾਵਿਤ ਕਰਦਾ ਹੈ।
ਬਾਹਰੀ ਫਰਨੀਚਰ ਵਿੱਚ ਮੁੱਖ ਤੌਰ ਤੇ ਦੋ ਜਾਂ ਤਿੰਨ ਵਿਕਲਪ ਹੁੰਦੇ ਹਨ। ਇੱਕ ਹੈ ਗੰਨੇ ਦਾ ਫਰਨੀਚਰ,
ਦੂਜਾ ਕੱਚਾ ਫਰਨੀਚਰ ਹੈ ਅਤੇ ਫਿਰ ਅਸੀਂ ਲੋਹਾ ਬਣਾਇਆ ਹੈ ਅਤੇ ਇਹ ਅੰਬ ਦੀ ਲੱਕੜ ਨਾਲ ਲੋਹਾ ਬਣਾਇਆ ਗਿਆ ਹੈ। ਇਸ ਲਈ ਜੋ ਲੱਕੜ ਦਾ ਹਿੱਸਾ ਤੁਸੀਂ ਦੇਖਦੇ ਹੋ ਉਹ ਅੰਬ ਦੀ ਲੱਕੜ ਹੈ ਅਤੇ ਹਰ ਦੂਜਾ ਹਿੱਸਾ ਕਾਲਾ ਹਿੱਸਾ ਲੋਹੇ ਦਾ ਹੈ ਅਤੇ ਇਹ ਬਾਹਰੀ ਵਰਤੋਂ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਇਹ ਫਰਨੀਚਰ ਬਾਹਰੀ ਮੰਤਵਾਂ ਲਈ ਹੈ ਅਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਪੂਰੀ ਤਰ੍ਹਾਂ ਟੁੱਟ ਗਿਆ ਹੈ।
ਇਸ ਲਈ ਇਸ ਨੂੰ ਆਸਾਨੀ ਨਾਲ ਫਲੈਟ ਪੈਕ ਕੀਤਾ ਜਾ ਸਕਦਾ ਹੈ ਅਤੇ ਇਕੱਠਾ ਕਰਨਾ ਬਹੁਤ ਆਸਾਨ ਹੈ। ਮੈਂ ਸਕਰੀਨ ਤੇ ਇੱਕ ਛੋਟੀ ਕਲਿੱਪ ਚਲਾਵਾਂਗਾ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅਸੈਂਬਲੀ ਕਿਵੇਂ ਹੋ ਰਹੀ ਹੈ।
ਇੱਥੇ ਸਾਡੇ ਕੋਲ ਇੱਕ ਝੂਲਾ ਹੈ ਅਤੇ ਸਾਡੇ ਕੋਲ ਕੁਝ ਬਾਹਰੀ ਕੁਰਸੀਆਂ ਹਨ। ਪਹਿਲਾਂ ਸਵਿੰਗ ਦੀ ਗੱਲ ਕਰੀਏ, ਇਹ ਸਾਢੇ ਛੇ ਫੁੱਟ ਉੱਚਾ ਹੈ। ਅੱਗੇ ਤੋਂ ਪਿੱਛੇ ਇਹ ਚਾਰ ਫੁੱਟ ਖੇਤਰ ਅਤੇ ਬਾਹਰ ਖੱਬੇ ਤੋਂ ਸੱਜੇ ਇਹ ਪੰਜ ਫੁੱਟ ਦੇ ਕਰੀਬ ਖੇਤਰ ਨੂੰ ਕਵਰ ਕਰਦਾ ਹੈ। ਇਸ ਤੋਂ ਦੋ ਇੰਚ ਜ਼ਿਆਦਾ ਅਤੇ ਬੈਠਣ ਲਈ ਬਹੁਤ ਆਰਾਮਦਾਇਕ ਹੈ।
ਮੈਂ ਇਸ ਤੇ ਬੈਠਾਂਗਾ। ਮੈਂ ਤੁਹਾਨੂੰ ਇਹ ਦਿਖਾਵਾਂਗਾ।
ਇਸ ਵਿੱਚ ਲੋਹੇ ਦੀਆਂ ਜੰਜੀਰਾਂ ਅਤੇ ਬਹੁਤ ਮਜ਼ਬੂਤ ਬਣਤਰ ਹੈ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਮੌਸਮ ਦਾ ਬਹੁਤਾ ਪ੍ਰਭਾਵ ਨਹੀਂ ਪੈਂਦਾ। ਪੇਂਟ ਹੈ ਅਤੇ ਕੁਝ ਸਾਲਾਂ ਵਿੱਚ ਲਾਈਨ ਹੇਠਾਂ ਜੇ ਪੇਂਟ ਬੰਦ ਹੋ ਜਾਵੇ।
ਬਸ ਇਸ ਨੂੰ ਕਾਲੇ ਰੰਗ ਨਾਲ ਪੇਂਟ ਕਰੋ, ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ, ਜਾਂ ਤੁਸੀਂ ਕਿਸੇ ਨੂੰ ਪ੍ਰਾਪਤ ਕਰ ਸਕਦੇ ਹੋ ਅਤੇ ਉਹ ਇਸ ਨੂੰ ਪੇਂਟ ਕਰਨਗੇ, ਇਹ ਨਵਾਂ ਹੋਵੇ।
ਇੰਸਟਾਲ ਕਰਨ ਲਈ ਬਹੁਤ ਹੀ ਆਸਾਨ ਅਤੇ ਕਾਫੀ ਕਿਫਾਇਤੀ ਵੀ। ਇਹ ਬਹੁਤ ਜ਼ਿਆਦਾ ਲਾਗਤ ਵਾਲੀਆਂ ਇਕਾਈਆਂ ਨਹੀਂ ਹਨ, ਬਹੁਤ ਕਿਫਾਇਤੀ, ਬਹੁਤ ਹੀ ਕਿਫਾਇਤੀ ਕੀਮਤਾਂ ਹਨ ਅਤੇ ਇਸ ਦੇ ਨਾਲ ਸਾਡੇ ਕੋਲ ਕੁਰਸੀਆਂ ਦਾ ਇੱਕ ਸੈੱਟ ਹੈ।
ਇਹ ਤੁਹਾਨੂੰ ਬਹੁਤ ਛੋਟੇ ਲੱਗ ਸਕਦੇ ਹਨ, ਪਰ ਇਹ ਬਹੁਤ ਹਨ।
ਆਰਾਮਦਾਇਕ, ਮੈਂ ਇਸ ਤੇ ਆਸਾਨੀ ਨਾਲ ਬੈਠ ਸਕਦਾ ਹਾਂ ਅਤੇ ਸਾਡੇ ਕੋਲ ਹੋਰ ਵਿਕਲਪ ਵੀ ਹਨ। ਇਸ ਦੇ ਨਾਲ ਸਾਡੇ ਕੋਲ ਇਸ ਯੂਨਿਟ ਵਿੱਚ ਸਟੂਲ, ਦੋ ਸਟੂਲ ਹਨ। ਮੈਂ ਤੁਹਾਨੂੰ ਆਕਾਰ ਦਿਆਂਗਾ, ਮੈਨੂੰ ਟੇਪ ਮਾਪ ਲੈਣ ਦਿਓ। ਇਹ ਵੀਹ ਇੰਚ ਚੌਦਾਂ ਇੰਚ ਹੈ ਅਤੇ ਮੇਜ਼ ਲਈ ਬਜਾਈ ਪੰਦਰਾਂ ਇੰਚ ਹੈ।
ਇਹ ਅਸਲ ਵਿੱਚ ਇੱਕ ਸਾਈਡ ਟੇਬਲ ਹੈ। ਬਾਹਰ ਅਸੀਂ ਬਹੁਤ ਆਲੀਸ਼ਾਨ ਫਰਨੀਚਰ ਨਹੀਂ ਰੱਖਦੇ ਅਤੇ ਇਸ ਤਰ੍ਹਾਂ ਦਾ ਫਰਨੀਚਰ ਵਧੀਆ ਲੱਗਦਾ ਹੈ। ਜੇਕਰ ਕੁਰਸੀ ਦੇ ਆਕਾਰ ਦੀ ਗੱਲ ਕਰੀਏ ਤਾਂ ਇਹ ਇਕਾਈ ਇੰਚ ਹੈ। ਬੈਠਣ ਦੀ ਉਚਾਈ ਚੌਦਾਂ ਇੰਚ ਪਿੱਛੇ ਹੈ, ਉਚਾਈ ਅਠਾਈ ਇੰਚ ਹੈ। ਅੱਗੇ ਤੋਂ ਪਿੱਛੇ ਇਹ ਸਿਰਫ ਉੱਨੀ ਇੰਚ ਖੇਤਰ ਨੂੰ ਕਵਰ ਕਰਦਾ ਹੈ। ਇਸ ਦੇ ਨਾਲ ਸਾਨੂੰ ਇਹ ਦੋ ਸੀਟਰ ਮਿਲੇ ਹਨ। ਇਹ ਤੀਹ ਅੱਠ ਅਠਾਈ ਬੈਕ ਦੀ ਉਚਾਈ ਹੈ।
ਮੈਂ ਵੀ ਇਸ ਤੇ ਬੈਠਾਂਗਾ। ਮੈਂ ਤੁਹਾਨੂੰ ਇਹ ਦਿਖਾਵਾਂਗਾ। ਬੈਠਣਾ ਬਹੁਤ ਆਸਾਨ ਹੈ ਅਤੇ ਬਹੁਤ ਆਰਾਮਦਾਇਕ ਵੀ।
ਤੁਸੀਂ ਇੱਥੇ ਕਰਵ ਦੇਖ ਸਕਦੇ ਹੋ ਅਤੇ ਇਹ ਕਰਵ ਇਸ ਨੂੰ ਬਹੁਤ ਆਰਾਮਦਾਇਕ ਬੈਠਣ ਦਾ ਖੇਤਰ ਪ੍ਰਦਾਨ ਕਰ ਰਿਹਾ ਹੈ ਅਤੇ ਬਹੁਤ ਭਾਰੀ ਨਹੀਂ ਹੈ।
ਇਹਨਾਂ ਨੂੰ ਆਸਾਨੀ ਨਾਲ ਤੁਸੀਂ ਚਾਹੋ ਕਿਤੇ ਵੀ ਲਿਜਾਇਆ ਜਾ ਸਕਦਾ ਹੈ। ਤੁਸੀਂ ਇਸ ਨੂੰ ਕਿਤੇ ਵੀ ਲਿਜਾ ਸਕਦੇ ਹੋ ਅਤੇ ਰੱਖ ਸਕਦੇ ਹੋ।
ਪਰਸੀਨ ਪ੍ਰੀਮੀਅਮ ਫਰਨੀਚਰ ਸ਼ਾਹੀ ਫਰਨੀਚਰ ਡਿਜ਼ਾਈਨਰ ਫਰਨੀਚਰ ਠੋਸ ਲੱਕੜ ਵਿੱਚ ਚੋਟੀ ਦੇ ਬ੍ਰਾਂਡਾਂ ਵਿੱਚੋਂ ਇੱਕ ਹੈ ਅਤੇ ਮੁੱਖ ਤੌਰ ਤੇ ਅਸੀਂ ਟੀਕ ਦੀ ਲੱਕੜ ਅਤੇ ਸ਼ੀਸ਼ਮ ਦੀ ਲੱਕੜ ਤੇ ਕੰਮ ਕਰਦੇ ਹਾਂ।
ਸ਼ੀਸ਼ਮ ਇੱਕ ਕਿਸਮ ਦਾ ਗੁਲਾਬ ਦੀ ਲੱਕੜੀ ਹੈ ਜਿਸ ਦਾ ਰੰਗ ਥੋੜ੍ਹਾ ਹਲਕਾ ਹੁੰਦਾ ਹੈ। ਮੈਂ ਵੀਡੀਓ ਵਿੱਚ ਪਹਿਲਾਂ ਵੇਰਵੇ ਦੇ ਵਿਆਖਿਆ ਕੀਤੀ ਹੈ, ਜਿੱਥੇ ਮੈਂ ਸ਼ੀਸ਼ਮ ਦੀ ਲੱਕੜ ਅਤੇ ਸਾਗ ਦੀ ਲੱਕੜ ਵਿੱਚ ਅੰਤਰ ਨੂੰ ਪੂਰੀ ਤਰ੍ਹਾਂ ਦਿਖਾਇਆ ਹੈ।
ਅਤੇ ਜੇਕਰ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਅਤੇ ਚੌਦਾਂ ਸੌ ਹੋਰ ਵੀਡੀਓਜ਼ ਹਨ ਜਿੱਥੇ ਤੁਸੀਂ ਸਾਰੇ ਫਰਨੀਚਰ, ਸੋਫਾ ਸੈੱਟ, ਬਿਸਤਰੇ, ਡਾਈਨਿੰਗ, ਜ਼ੂਲਾ, ਮੰਦਰਾਂ ਬਾਰੇ ਵਿਸਤ੍ਰਿਤ ਵਰਣਨ ਦੇਖ ਸਕਦੇ ਹੋ। ਅਤੇ ਫਿਰ ਸਾਡੇ ਕੋਲ ਪਾਰਟੀਸ਼ਨ ਸਕਰੀਨਾਂ ਹਨ ਅਤੇ ਸਾਡੇ ਕੋਲ ਘਰ ਲਈ ਲਗਭਗ ਸਾਰਾ ਫਰਨੀਚਰ ਹੈ ਅਤੇ ਸਭ ਤੋਂ ਵਧੀਆ ਹਿੱਸਾ ਜੋ ਅਸੀਂ ਇਸ ਵਿੱਚ ਬਣਾਉਂਦੇ ਹਾਂ, ਕਸਟਮਾਈਜ਼ਡ ਫਾਰਮ। ਇਸ ਲਈ ਤੁਹਾਡੀ ਪਸੰਦ ਦੇ ਅਨੁਸਾਰ ਕਿਸੇ ਵੀ ਆਕਾਰ ਦੇ ਡਿਜ਼ਾਈਨ, ਰੰਗ ਦੇ ਫੈਬਰਿਕ ਅਤੇ ਅਸੀਂ ਫੈਕਟਰੀ ਕੀਮਤ ਤੇ ਵਿਸ਼ਵ ਪੱਧਰ ਤੇ ਤੁਹਾਡੇ ਦਰਵਾਜ਼ੇ ਤੇ ਪਹੁੰਚਾਉਂਦੇ ਹਾਂ। ਕਿਉਂਕਿ ਅਸੀਂ ਨਿਰਮਾਤਾ ਹਾਂ, ਤੁਸੀਂ ਪ੍ਰਾਪਤਕਰਤਾ ਹੋ। ਕੋਈ ਏਜੰਟ ਨਹੀਂ, ਕੋਈ ਕਮਿਸ਼ਨ ਏਜੰਟ ਨਹੀਂ, ਕੋਈ ਵਪਾਰੀ ਨਹੀਂ, ਕੋਈ ਵਾਧੂ ਮਾਰਕਅਪ ਨਹੀਂ।
ਇਸ ਲਈ ਸਭ ਤੋਂ ਵਧੀਆ ਕੀਮਤ ਤੁਹਾਨੂੰ ਹਮੇਸ਼ਾ ਮਿਲਦੀ ਹੈ ਜਦੋਂ ਤੁਸੀਂ ਨਿਰਮਾਤਾ ਤੋਂ ਸਿੱਧੇ ਪ੍ਰਾਪਤ ਕਰ ਰਹੇ ਹੁੰਦੇ ਹੋ। ਸਾਡੀ ਵੈਬਸਾਈਟ ਤੁਸੀਂ ਦੇਖ ਸਕਦੇ ਹੋ।
ਸਾਡੇ ਕੋਲ ਲਗਭਗ ਹਰ ਚੀਜ਼ ਲਈ ਸੈਂਕੜੇ ਅਤੇ ਸੈਂਕੜੇ ਡਿਜ਼ਾਈਨ ਹਨ ਅਤੇ ਸਾਰੇ ਡਿਜ਼ਾਈਨ ਆਰਡਰ ਦੇ ਅਨੁਸਾਰ ਬਣਾਏ ਗਏ ਹਨ।
ਇਸ ਲਈ ਤੁਸੀਂ ਕੀ ਚਾਹੁੰਦੇ ਹੋ, ਇਸ ਦੀ ਜਾਂਚ ਕਰੋ, ਸਾਨੂੰ ਦੱਸੋ। ਨੰਬਰ ਇੱਥੇ ਹੈ। ਸਾਨੂੰ ਤੁਹਾਡੀਆਂ ਜ਼ਰੂਰਤਾਂ ਤੇ ਚਰਚਾ ਕਰਨ ਅਤੇ ਤੁਹਾਡੀ ਪਸੰਦ ਦੇ ਅਨੁਸਾਰ ਬਣਾਉਣ ਅਤੇ ਤੁਹਾਡੇ ਘਰ ਪਹੁੰਚਾਉਣ ਵਿੱਚ ਖੁਸ਼ੀ ਹੋਵੇਗੀ। ਤੁਹਾਡਾ ਧੰਨਵਾਦ ਅਤੇ ਕਦੇ ਨਹੀਂ।